ਸਵਾਗਤ ਹੈ ਜੀ ਗੁਰਵਿੰਦਰ ਫੈਮਿਲੀ ਐਂਡ ਵਲੌਗ ਵਿੱਚ। ਹਾਂਜੀ, ਅੱਜ ਦੇ ਵੀਡੀਓ ਵਿੱਚ ਆਪਾਂ ਇੱਕ ਬਾਜੂ ਦਾ ਡਿਜ਼ਾਈਨ ਬਣਾਵਾਂਗੇ ਜੋ ਕਿ ਕਾਟਨ ਦੀ ਲੈਸ ਨਾਲ ਬਣਾਵਾਂਗੇ। ਬਹੁਤ ਹੀ ਬਿਊਟੀਫੁਲ ਡਿਜ਼ਾਈਨ ਹੈ ਤੇ ਈਜੀ ਟਿਪਸ ਹੈ ਜੀ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਕਰ। ਸਭ ਤੋਂ ਪਹਿਲਾਂ ਬਾਂਹ ਦੇ ਪੁੱਠੇ ਵਾਲੇ ਪਾਸੇ ਨਿਸ਼ਾਨ ਲਾਵਾਂਗੇ ਜੀ ਤੇ ਪੁੱਠੇ ਵਾਲੇ ਪਾਸੇ ਆਪਾਂ ਲੈਸ ਧਰਨੀ ਹੈ। ਲੈਸ ਆਪਾਂ ਸਿੱਧੀ ਧਰਨੀ ਆ ਤੇ ਲੈਸ ਦੇ ਨਾਲ ਨਾਲ ਆਪਾਂ ਸਿਲਾਈ ਲਾਵਾਂਗੇ। ਇਸ ਤੋਂ ਬਾਅਦ ਬਾਂਹ ਨੂੰ ਸਿੱਧੇ ਵਾਲੇ ਪਾਸੇ ਉਲਟਾਵਾਂਗੇ ਤੇ ਕੱਪੜੇ ਨੂੰ ਫੋਲਡਿੰਗ ਕਰਕੇ ਲੈਸ ਦੇ ਉੱਪਰ ਉੱਪਰ ਆਪਾਂ ਸਿਲਾਈ ਲਾ ਦਾਂਗੇ, ਜਿੰਨੀ ਆਪਾਂ ਲੈਸ ਬਾਹਰ ਕੱਢਣੀ ਆ ਸਿੱਧੇ ਵਾਲੇ ਪਾਸੇ। ਬਿਲਕੁਲ ਲੈਸ ਦੇ ਕਟਾਵਾਂ ਦੇ ਨਾਲ ਨਾਲ ਆਪਾਂ ਸਿਲਾਈ ਲਾਵਾਂਗੇ। ਇਸ ਤੋਂ ਬਾਅਦ ਆਪਾਂ ਲੈਸ ਨੂੰ ਸਿੱਧੀ ਕਰਕੇ ਜੀ ਉੱਤੇ ਆਪਾਂ ਦੱਬਵੀਂ ਸੀਨ ਲਾਵਾਂਗੇ। ਸੀਨ ਆਪਾਂ ਕੱਪੜੇ ਤੇ ਲਾਉਣੀ ਹੈ ਜੀ, ਲੈਸ ਤੇ ਨਹੀਂ ਲਾਉਣੀ। ਇਸ ਤੋਂ ਬਾਅਦ ਆਪਾਂ ਬਾਂਹ ਦੇ ਸਿੱਧੇ ਵਾਲੇ ਪਾਸੇ ਸਿੱਧੀ ਲੈਸ ਧਰਾਂਗੇ ਜੀ ਆਪਾਂ, ਤੇ ਲੈਸ ਦੀ ਕੰਨੀ ਜਿਹੜੀ ਹੈਗੀ ਹੈ ਜੀ ਬਾਂਹ ਦੀ ਮੂਹਰੀ ਵਾਲੇ ਵੱਲ ਹੈ ਤੇ ਜਿਹੜੇ ਕਟਾਂ ਹੈਗੇ ਆ ਜੀ ਉਹ ਆਪਣੇ ਮੋਢਿਆਂ ਵੱਲ ਕੀਤੇ ਹੋਏ ਆ। ਤੇ ਇਹ ਵੀ ਆਪਾਂ ਲੈਸ ਦੇ ਨਾਲ ਨਾਲ ਸਿਲਾਈ ਲਾ ਦਾਂਗੇ ਜੀ, ਜਿੰਨੀ ਜਿੰਨੀ ਆਪਾਂ ਲੈਸ ਬਾਹਰ ਦਿਖਾਉਣੀ ਆ। ਇਸ ਤੋਂ ਬਾਅਦ ਆਪਾਂ ਇੱਕ ਹੋਰ ਲੈਸ ਲਾਵਾਂਗੇ, ਕਟਾਂ ਨਾਲ ਕਟਾਂ ਮਿਲਾਵਾਂਗੇ ਜੀ। ਤੇ ਇਹਦੇ ਕਟਾਂ ਜਿਹੜੇ ਹੈਗੇ ਮੂਹਰੀ ਵਾਲੇ ਪਾਸੇ ਆ ਤੇ ਜਿਹੜੀ ਪਲੇਨ ਲੈਸ ਹੈ ਜੀ ਉਹ ਮੋਢੇ ਵਾਲੇ ਪਾਸੇ ਆ। ਠੀਕ ਹੈ ਜੀ, ਜਿੰਨੀ ਆਪਾਂ ਲੈਸ ਬਾਹਰ ਦਿਖਾਉਣੀ ਆ ਉੱਥੇ ਉੱਥੇ ਆਪਾਂ ਸਿਲਾਈ ਲਾਵਾਂਗੇ। ਜਿਹੜੇ ਜਿਹੜੇ ਕਟਾਂ ਬਣੇ ਆ ਜੀ ਉਹ ਤਾਂ ਬਾਹਰ ਛੱਡਤੇ ਆਪਾਂ ਤੇ ਕਟਾਂ ਦੇ ਨਾਲ ਨਾਲ ਆਪਾਂ ਸਿਲਾਈ ਲਾ ਦਾਂਗੇ।
Such as football, basketball, chess, and so on. And um, and I also saw many mountains and lakes uh, with the help of uh, window. I window in the window, and it was very beautiful and so on. After that, we we and we we ate we ate homemade food such as
ਲੈਸ ਜਾਂ ਕੱਪੜੇ ਵਿੱਚ ਕੋਈ ਵਲ ਨਹੀਂ ਹੋਣਾ ਚਾਹੀਦਾ ਆਪਣੇ।
I see some when I window, I
ਇਸ ਤੋਂ ਬਾਅਦ ਆਪਾਂ ਪੁੱਠੇ ਵਾਲੀ ਸਾਈਡ ਕਰਕੇ ਜਿੱਥੇ ਆਪਾਂ ਪਹਿਲਾਂ ਸਿਲਾਈ ਲਾਈ ਆ ਉਹਦੇ ਉੱਪਰ ਉੱਪਰ ਸਿਲਾਈ ਲਾ ਦਾਂਗੇ। ਠੀਕ ਹੈ ਜੀ, ਕੱਪੜਾ ਆਪਾਂ ਪੁੱਠੇ ਵਾਲੀ ਸਾਈਡ ਕਰ ਲਿਆ ਹੈਗਾ ਤੇ ਜਿੱਥੇ ਆਪਾਂ ਪਹਿਲਾਂ ਸਿਲਾਈ ਲਾਈ ਸੀ ਉਹਦੇ ਸਿਲਾਈ ਦੇ ਉੱਪਰ ਉੱਪਰ ਸਿਲਾਈ ਲਾਵਾਂਗੇ। ਹਾਂਜੀ ਫਰੈਂਡਸ, ਜਿੰਨਾ ਚਿਰ ਮੈਂ ਸਿਲਾਈ ਲਾਉਣੀ ਹੈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ।
ਇਸ ਤੋਂ ਬਾਅਦ ਜਿਹੜੀ ਦੂਜੀ ਸਿਲਾਈ ਸੀ ਲਾਈ ਆਪਾਂ, ਉਹਨੂੰ ਆਪਾਂ ਪੁੱਠੇ ਵਾਲੇ ਪਾਸੇ ਸਿਲਾਈ ਲਾਵਾਂਗੇ, ਸਿਲਾਈ ਦੇ ਉੱਪਰ ਉੱਪਰ ਜਿਹੜੀ ਆਪਾਂ ਪਹਿਲਾਂ ਸਿਲਾਈ ਲਾਈ ਆ। ਬਹੁਤ ਹੀ ਸੌਖਾ ਆਪਣਾ ਬਾਂਹ ਦਾ ਡਿਜ਼ਾਈਨ ਹੈ ਜੀ ਇਹ। ਤੇ ਡਿਜ਼ਾਈਨ ਬਣਨ ਤੋਂ ਬਾਅਦ ਬਾਂਹ ਬਹੁਤ ਸੋਹਣੀ ਲੱਗੂਗੀ ਜੀ ਆਪਣੀ। ਹਾਂਜੀ, ਇਸ ਤੋਂ ਬਾਅਦ ਆਪਾਂ ਬਾਂਹ ਨੂੰ ਸਿੱਧੇ ਵਾਲੇ ਪਾਸੇ ਕਰ ਲਾਂਗੇ ਤੇ ਦੱਬਵੀਂ ਸੀਨ ਲਾ ਦਾਂਗੇ ਜੀ। ਜਿਹੜੀ ਜਿਸ ਤਰ੍ਹਾਂ ਆਪਾਂ ਪਹਿਲਾਂ ਲੈਸ ਲਾਈ ਸੀ, ਸੇਮ ਉਸ ਤਰ੍ਹਾਂ ਹੀ ਲੈਸ ਰੱਖ ਕੇ ਉੱਪਰ ਆਪਾਂ ਦੱਬਵੀਂ ਸੀਨ ਲਾ ਦਾਂਗੇ। ਦੱਬਵੀਂ ਸੀਨ ਲਾਉਂਦੇ ਵਿੱਚ ਕੋਈ ਵੀ ਕੱਪੜੇ 'ਚ ਵਲ ਨਹੀਂ ਹੋਣਾ ਚਾਹੀਦਾ ਆਪਣਾ। ਇਸ ਤੋਂ ਬਾਅਦ ਦੂਜੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਦੱਬਵੀਂ ਸੀਨ ਲਾ ਦਾਂਗੇ, ਜਿਵੇਂ ਆਪਾਂ ਇੱਧਰਲੀ ਸਾਈਡ ਸਿਲਾਈ ਲਾਈ ਹੈ ਜੀ। ਤੇ ਦੋਨੇ ਕਟਾਵਾਂ ਦੇ ਇੱਕ ਦੂਜੇ ਵੱਲ ਮੂੰਹ ਹੋ ਗਿਆ ਜੀ ਕਟਾਵਾਂ ਦੇ, ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਆਪਣਾ। ਇਸ ਤਰ੍ਹਾਂ ਬਾਂਹ ਬਣਾਉਣ ਨਾਲ ਆਪਣੀ ਬਾਂਹ 'ਚ ਕੋਈ ਵੀ ਕੱਟ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਜੀ। ਤੇ ਬਿਨਾਂ ਕੱਟ ਤੋਂ ਹੀ ਬਾਂਹ ਬਣਾਈ ਆਪਾਂ ਇਹ।
ਤੇ ਪਹਿਲਾਂ ਪਾਸੇ ਕਰਨਾ, ਪਹਿਲਾਂ ਪਾਉਂਦੇ ਉਹਨੂੰ ਸਿੱਧਾ ਕਰ ਲੈਣਾ, ਬਾਅਦ ਵਿੱਚ ਡਿਜ਼ਾਈਨ ਤੇ ਸਿਲਾਈ ਲਾ ਲੈਣੀ।
ਹਾਂਜੀ ਫਰੈਂਡਸ, ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਜੀ। ਇਸ ਤੋਂ ਬਾਅਦ ਆਪਾਂ ਬਾਂਹ ਨੂੰ ਸਿਲਾਈ ਕਰ ਦਿਆਂਗੇ। ਪਹਿਲਾਂ ਆਪਾਂ ਡਬਲ ਸਿਲਾਈ ਲਾਵਾਂਗੇ ਜੀ ਸਟਾਰਟਿੰਗ 'ਚ। ਸੋ ਫਰੈਂਡਸ, ਸਿੱਧੇ ਕਰਨ ਤੋਂ ਬਾਅਦ ਬਾਂਹ ਨੂੰ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।